ਇੱਕ ਪਰਿਵਾਰ ਸੰਗਰੂਰ ਰਹਿੰਦਾ ਸੀ। ਉਹਨਾਂ ਦੀ ਕਥਾ ਨੂੰ ਕਈ ਵਾਰੇ ਪਹਿਲਾਂ ਸੁਣਾਈ ਕਿਤੇ ਸਾਨੂੰ ਵਿਸ਼ਵਾਸ ਆ ਜਾਏ। ਤਾਂ ਇੱਕ ਗੁਰਸਿੱਖ ਚੜ੍ਹਦੀ ਕਲਾ ਵਾਲਾ ਉਹਨਾਂ ਦੇ ਘਰ ਵਿਆਹਿਆ ਹੋਇਆ ਸੀ। ਕਈ ਸਾਲਾਂ ਤੋਂ ਉਹ ਦਾ ਆਪਣੇ ਸਹੁਰੇ ਘਰ ਆਣ ਜਾਣ ਸੀ। ਪੱਕਾ ਉਮਰਤਾਰੀ ਹੈ, ਨਿਤਨੇਮੀ ਹੈ, ਗੁਰੂ ਦੀ ਪੈ ਪਾਵਨੀ ਵਾਲਾ। ਔਰ ਕਈ ਵਾਰੇ ਉਹ ਕਿਲਾਨੰਦਗੜ੍ਹ ਸਾਹਿਬ ਮਹਾਂਪੁਰਸ਼ਾਂ ਨਾਲ ਸੇਵਾ ਨਿਭਾਉਂਦਾ ਰਿਹਾ ਕਿਉਂਕਿ ਉਹ ਗ੍ਰਸਤੀ ਸੀ। ਆਉਣਾ ਉਹਨੇ ਸੇਵਾ ਨਮੋਣੀ ਫਿਰ ਚਲੇ ਜਾ ਉਹਨੂੰ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਇੰਨਾ ਵਿਸ਼ਵਾਸ ਸੀ ਕਲਗੀ ਤਰ ਬਾਦਸ਼ਾਹ ਦੀਆਂ ਸੱਚ ਮੁਜ ਨਜ਼ਰਾਂ ਉਹਦੇ ਨਾਲ ਸੀ ਜਿਹੜੇ ਘਰੋਂ ਵਿਆਹਿਆ ਹੋਇਆ ਸੀ ਨਾ ਜਦੋਂ ਆਪਣੇ ਸਹੁਰੇ ਘਰ ਇੱਕ ਦਿਨ ਗਿਆ ਤਾਂ ਉਹਨਾਂ ਰਾਤ ਦਾ ਇਸ ਵੇਲੇ ਪ੍ਰਸ਼ਾਦਾ ਪਾਣੀ ਛਕਿਆ ਗਰਮੀਆਂ ਦੇ ਦਿਨ ਸੀ ਬੇੜੇ ਵਿੱਚ ਹੀ ਬੈਠੇ ਤਾਂ ਸਿੰਘ ਸਾਹਿਬ ਦਾ ਜਿਹੜਾ ਵਰਦਨ ਲਾ ਲੱਗਦਾ ਸੀ ਜਿਹੜਾ ਰਿਸ਼ਤੇ 'ਚ ਆਪਾਂ ਕਹਿੰਨੇ ਸਾਲਾ ਸਾਹ ਲੱਗਦਾ ਸੀ ਉਹਨੇ ਬੈਠ ਕੇ ਗੱਲ ਕੇ ਉਹ ਕਹਿੰਦਾ ਪਰੌਂੜਿਆਂ ਤੋਂ ਤਾਂ ਘੁੰਮਦਾ ਫਿਰਦਾ ਰਹਿਣਾ ਹੈ ਦੂਰ ਨੇੜੇ ਮਹਾਂਪੁਰਸ਼ਾਂ ਕੋਲ ਵੀ ਜਾਂਦੇ ਐ ਗੁਰਦੁਆਰੇ ਵੀ ਜਾਂਦੇ ਐ ਵੀ ਸਾਡਾ ਕੋਈ ਹੱਲ ਕਰ ਹੁਣ ਕੀ ਗੱਲ ਹੋਈ ਕਹਿੰਦੇ ਜਿਹੜੀ ਆਪਣੀ ਲੜਕੀ ਹੈ ਨਾ 19 ਸਾਲ ਦੀ ਉਹ ਲੜਕੀ ਸੀ ਜਵਾਨ ਬੱਚੀ ਹੈ 12 ਕਲਾਸਾਂ ਪੜ੍ਹੀ ਹੋਈ ਹੈ 19 ਸਾਲ ਦੀ ਲੜਕੀ ਹੈ ਕਿ ਇਹਨਾਂ ਅਸੀਂ ਲੋਕਾਂ ਨੂੰ ਵੀ ਨਹੀਂ ਦੱਸ ਸਕਦੇ ਸਾਡੀ ਲੜਕੀ ਨੂੰ ਕੋਈ ਚੀਜ਼ ਚਿੰਬੜੀ ਹੋਈ ਹੈ ਅਸੀਂ ਬਹੁਤ ਦੁਖੀ। ਤੋਂ ਸਿੰਘ ਸਾਹਿਬ ਬੋਲੇ ਉਹ ਕਹਿੰਦੇ ਤੁਸੀਂ ਅੰਮ੍ਰਿਤਧਾਰੀ ਬੰਦੇ ਤੁਸੀਂ ਕਿਹੜੀਆਂ ਗੱਲਾਂ 'ਚ ਪੈ ਗਏ? ਘਰ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਕਰਾਓ। ਗੁਰੂ ਤੇ ਭਰੋਸਾ ਰੱਖੋ ਤੁਸੀਂ ਕਿਹੜੇ ਚੱਕਰਾਂ 'ਚ ਪੈ ਗਏ? ਤੇ ਅੱਗੋਂ ਉਹਦਾ ਰਿਸ਼ਤੇਦਾਰ ਬੋਲਿਆ ਉਹ ਕਹਿੰਦਾ ਪੁਰਾਣਿਆਂ ਪਾਠ ਵੀ ਘਲਾਇਆ ਹੋਇਆ ਇੱਕ ਸਹਿਜ ਪਾਠ ਦਾ ਭੋਗ ਪਾਤਾ ਦੂਜਾ ਰੱਖਿਆ। ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਪਰ ਇਹਦੇ ਵਿੱਚ ਚੀਜ਼ ਆਨੋ ਨਹੀਂ ਹਟਦੀ ਜੇ ਅਸੀਂ ਲੋਕਾਂ ਨੂੰ ਦਸੀਏ ਕੱਲ ਨੂੰ ਲੜਕੀ ਦਾ ਬੱਚੀ ਦਾ ਵਿਆਹ ਸ਼ਾਦੀ ਕਰਨੀ ਔਖੀ ਹੈ ਇਹ ਤਾਂ ਸਾਨੂੰ ਪਤਾ ਹੈ ਔਰ ਆਂਡ ਗਵਾਂਡ ਨੂੰ ਵੀ ਪਤਾ ਲੱਗ ਗਿਆ ਜਦੋਂ ਇਹਦੇ ਵਿੱਚ ਚੀਜ਼ ਆਉਂਦੀ ਹੈ ਚੀਜ਼ਾਂ ਚੁੱਕ ਚੁੱਕ ਮਾਰਦੀ ਹੈ ਬੰਦਿਆਂ ਨੂੰ ਚੁੱਕ ਕੇ ਮਾਰਦੀ ਐਨੀ ਤਾਕਤ ਆ ਜਾਂਦੀ ਤਾਂ ਜਦੋਂ ਗੱਲਾਂ ਸੁਣੀਆਂ ਉਹ ਸਿੰਘ ਸਾਹਿਬ ਅੱਗੋਂ ਫਿਰ ਬੈਠਿਆ ਬੈਠਿਆ ਬੋਲੇ ਕਹਿੰਦੇ ਉਹ ਐਵੇਂ ਤੁਸੀਂ ਕਰਦੇ ਇਦਾਂ ਦੀ ਨਹੀਂ ਕੋਈ ਚੀਜ਼ ਹੁੰਦੀ ਗੁਰੂ ਗੋਬਿੰਦ ਸਿੰਘ ਮਹਾਰਾਤ ਦੇ ਭਰੋਸਾ ਰੱਖੋ ਐ ਕੁਝ ਨਹੀਂ ਹੁੰਦਾ ਤੇ ਨਾਲੇ ਮੂੰਹ ਚੋਂ ਐ ਨਿਕਲੇ ਕਹਿੰਦਾ ਅੱਜ ਮੈਂ ਇੱਥੇ ਹੀ ਆ ਲੈ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਹੈ ਅੱਜ ਮੈਂ ਇੱਥੇ ਹੀ ਆ ਕਹਿੰਦਾ ਦੇਖ ਲੈਨੇ ਫਿਰ ਕਿਹੜੀ ਚੀਜ਼ ਆਉਂਦੀ ਹੈ ਤਾਂ ਇਦਾਂ ਵਿਸ਼ਵਾਸ ਰੱਖ ਕੇ ਉਹ ਸਿੰਘ ਸਾਹਿਬ ਨੇ ਗੱਲ ਕਹੀ ਤੀ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ ਪਿੰਡਾਂ ਦਾ ਸੁਭਾਅ ਹੁੰਦਾ ਉਹ ਦੁੱਧ ਬਣਾ ਲੈਂਦੇ ਨੇ ਰਾਤ ਨੂੰ ਕਪ-ਕਪ ਗਲਾਸ-ਗਲਾਸ ਦੁੱਧ ਪੀਤਾ ਉਹਨੂੰ ਕਹਿੰਦੇ ਵੀ ਤੁਹਾਡਾ ਮੰਜਾ ਇੱਥੇ ਬਾਹਰ ਢਾ ਦੇਈਏ ਕਿ ਛੱਤ ਉੱਪਰ ਡੋਣੇ ਕਿਵੇਂ ਉਹ ਕਹਿੰਦਾ ਨਹੀਂ ਜਿਹੜੇ ਕਮਰੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੁਖਸਣ ਹੈ ਨਾ ਮੈਂ ਉੱਥੇ ਕੋਲੇ ਸੌ ਜਾਣਾ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਮੈਂ ਪ੍ਰਕਾਸ਼ ਕਰਾਂਗਾ ਕਹਿੰਦੇ ਚਲੋ ਠੀਕ ਹੈ ਅੰਦਰ ਪੱਖਾ ਲੱਗਾ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਹੀ ਉਹ ਦਰੀ ਉੱਤੇ ਥੱਲੇ ਆਰਾਮ ਕਰਨ ਨੂੰ ਚਾਦਰ ਲੱਗ ਕੇ ਲੇਟ ਗਿਆ ਤਾਂ ਅਜੇ ਉਹ ਕਹਿੰਦਾ ਮੈਂ 16 ਸੈਭ ਦਾ ਪਾਠ ਪੜਿਆ ਤਾਂ ਮੈਨੂੰ ਯਾਦ ਆਵੇ 16 ਸੈਭ ਦੀਆਂ ਪੰਕਤੀਆਂ ਸਮਾਪਤ ਹੋਈਆਂ ਵਾਹਿਗੁਰੂ ਵਾਹਿਗੁਰੂ ਮੰਚ ਕਰ ਰਿਹਾ ਨੀਂਦ ਨਹੀਂ ਆਈ ਹਲਕੀ ਜੀਆਂ ਅੱਖਾਂ ਨੀਂਦ ਦਾ ਝੁੱਕਾ ਜਿਹਾ ਲੱਗਾ ਇੰਨੇ ਨੂੰ ਵਿਹੜੇ 'ਚ ਰੌਲਾ ਪੈ ਗਿਆ ਰੌਲਾ ਪੈ ਤੇ ਉਹ ਜਾਗ ਗਿਆ ਉਹ ਲੜਕੀ ਵਿੱਚ ਉਹ ਚੀਜ਼ ਆ ਗਈ ਫਿਰ ਜਿਹੜਾ ਬਾਬਾ ਸੀ ਕੋਈ ਕੋਈ ਪੀਰ ਬਾਬਾ ਮੁਸਲਮਾਨ ਨੂੰ ਲੜਕੀ 'ਚ ਆ ਗਿਆ ਉਹ ਘਰ ਵਾਲਿਆਂ ਨੂੰ ਲੱਦ ਲੱਦ ਕੇ ਮਾਰੇ ਰੋਲਾ ਪਿਆ ਤੇ ਵੀ ਉੱਠ ਕੇ ਬਹਿ ਗਿਆ ਕਹਿੰਦਾ ਮੈਂ ਅੰਦਰ ਬਹਿ ਕੇ ਸੁਣੀ ਜਾਂਦਾ ਵੇ ਹੋ ਕੀ ਰਿਹਾ ਹੈ ਤੇ ਉਹ ਲੜਕੀ ਬਾਹਰ ਬੋਲਦੀ ਹੈ ਕਹਿੰਦੀ ਬਾਹਰ ਕੱਢੋ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਸਿੱਖ ਆ ਮੈਂ ਵੇਖਾਂ ਕਿਹੜਾ ਆ ਜਿਹੜਾ ਕਹਿੰਦਾ ਮੈਨੂੰ ਵੇਖਣਾ ਮੈਂ ਉਹਨੂੰ ਵੇਖਣਾ ਬਾਹਰ ਕੱਢੋ ਇਹਨੂੰ ਕਹਿੰਦਾ ਜਦੋਂ ਮੈਨੂੰ ਕਹਿਣ ਲੱਗ ਪਈ ਤਿਰੋਂ ਬਾਹਰ ਕੱਢੋ ਮੈਂ ਵੇਖਣਾ ਕਿਹੜਾ ਗੁਰੂ ਦਾ ਸਿੱਖ ਹੈ ਜਿਹੜਾ ਕਹਿੰਦਾ ਮੈਨੂੰ ਵੇਖਣਾ ਬਾਹਰ ਕੱਢੋ ਇਹਨੂੰ ਮੈਨੂੰ ਵੇਖੇ ਕਹਿੰਦਾ ਉਹ ਉਹਨਾਂ ਨੂੰ ਚੱਕੋ ਰੁਕਣ ਵੀ ਉਹਨਾਂ ਨੂੰ ਲੜਦਲਦ ਮਾਰੇ ੱੱਕੇ ਮਾਰੇ ਤਾਂ ਕਹਿੰਦਾ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਬੈਠਿਆ ਹਾਂ ਹੱਥ ਜੋੜ ਕੇ ਕਿਹਾ ਮਹਾਰਾਜ ਮੈਂ ਤੇ ਮੈਂ ਤੁਹਾਡੇ ਪਰੋਸੇ ਪੰਗਾ ਹੀ ਲੈ ਲਿਆ ਮਹਾਰਾਜ ਇਹ ਤੇ ਸੱਚੀ ਕੋ ਗੱਲ ਬਾਤ ਕਹੇ ਮਹਾਰਾਜ ਮੈਂ ਤੇ ਮੈਂ ਪੰਗਾ ਲੈ ਲਿਆ ਪਰ ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹੱਥ ਜੋੜੇ ਮਹਾਰਾਜ ਤੁਹਾਨੂੰ ਪਤਾ ਸਭ ਕੁਝ ਉਹ ਲੜਕੀ ਬੋਲਦਿਆਂ ਬੋਲਦਿਆਂ ੱੱਕੇ ਮਾਰਦਿਆਂ ਦਰਵਾਜ਼ੇ ਤੱਕ ਆ ਗਈ ਤੇ ਕਹਿੰਦਾ ਮੈਂ ਦਰਵਾਜੇ ਵਿੱਚ ਖਲੋਗਿਆ ਜਦੋਂ ਲੜਕੀ ਨੇ ਦਰਵਾਜੇ ਨੂੰ ਅੱਕ ਲੱਤ ਮਾਰੀ ਉਹਦੇ ਬਾਲ ਖੁੱਲੇ ਕਹਿੰਦਾ ਉਹਦੇ ਅੱਖਾਂ ਲਾਲ ਬੜੀ ਤਾਕਤ ਉਹਦੇ 'ਚ ਆਪਣੇ ਚਾਚੇ ਨੂੰ ਪਿਓ ਨੂੰ ਅਲੱਦ-ਅਲੱਦ ਕੇ ਮਾਰੇ ਕਹਿੰਦਾ ਜਦੋਂ ਨੇ ਦਰਵਾਜੇ ਨੂੰ ਲੱਤ ਮਾਰੀ ਨਾ ਫਿਰ ਮੈਂ ਤੇ ਉਦੋਂ ਪਾਠ ਸ਼ੁਰੂ ਕੀਤਾ ਸੀ ਚੋ ਬਈ ਸਾਹਿਬ ਦਾ ਕਹਿੰਦਾ ਇਹ ਵੀ ਨਹੀਂ ਮੈਨੂੰ ਪਤਾ ਮੈਂ ਕਿਹੜੀ ਪੰਗਤੀ ਪੜ ਰਿਆ ਸੀ ਕੀ ਕੁਝ ਮੇਰੇ ਵਿੱਚ ਆ ਗਿਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਦਰ ਕੀਤੀ ਕਹਿੰਦਾ ਕੋਈ ਥੱਪੜ ਉਹ ਲੜਕੀ ਦੇ ਮਾਰਿਆ ਚਾਰ ਲੁੱਟਣੀਆਂ ਪਈਆਂ ਵਿੜੇ ਦੇ ਵਿੱਚ ਘਰ ਜਾ ਕੇ ਕਹਿੰਦਾ ਮੈਂ ਉਹਨੂੰ ਫੜ ਕੇ ਉੱਥੋਂ ਬਾਹਰ ਤੋ ਝੋੜ ਕੇ ਕਿਹਾ ਤੇਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਦੇ ਕਮਰੇ 'ਚ ਲੱਤ ਮਾਰ ਤੈਰੀ ਹਿੰਮਤ ਕਿਵੇਂ ਹੋਈ ਗੁਰੂ ਗ੍ਰੰਥ ਸਾਹਿਬ ਜੀ ਦਾ ਕਮਰਾ ਹੋਵੇ ਤੂੰ ਦਰਵਾਜ਼ੇ ਨੂੰ ਲੱਤ ਮਾਰੇ ਕੌਣ ਹੈ ਤੂੰ ਕਹਿੰਦਾ ਜਦੋਂ ਮੈਂ ਐ ਕਿਹਾ ਉਹ ਉਰਦੂ ਦਾ ਕਲਮਾ ਪੜਨ ਲੱਗ ਪਈ ਅਰਬੀ ਫਾਰਸੀ ਦਾ ਕਹਿੰਦਾ ਮੈਂ ਕਿਹਾ ਸਿੱਧੀ ਗੱਲ ਕਰ ਫਿਰ ਉਹ ਲੜਕੀ ਤੋਂ ਉਹ ਬਾਬਾ ਬੋਲੇ ਕਹਿੰਦਾ ਮੈਂ ਬਾਹਰ ਜਿਹੜਾ ਮੜ ਵਾਲਾ ਕੋਈ ਗੁੱਗਾ ਪੀਰ ਬਾਬਾ ਕਹਿੰਦਾ ਮੈਂ ਉਹ ਆ ਮੁਸਲਮਾਨ ਕੋਈ ਬਾਬਾ ਸੀ ਉੱਥੇ ਕਹਿੰਦਾ ਮੈਂ ਫਲਾਨਾ ਬਾਬਾ ਕਹਿੰਦਾ ਮੈਂ ਕਹੇ ਅੰਮ੍ਰਿਤਧਾਰੀ ਕੋ ਸਿੱਖ ਹੈ ਇਹਨਾਂ ਦੇ ਘਰ ਤੇਰਾ ਕੀ ਕੰਮ ਹੈ ਲੜਕੀ ਨੂੰ ਛੱਡ ਕੇ ਜਾ ਕਹਿੰਦਾ ਉਹ ਲੜਕੀ ਚੋਂ ਬੋਲਿਆ ਕਹਿੰਦਾ ਇਹ ਅੰਮ੍ਰਿਤਧਾਰੀ ਨਹੀਂ ਹੈ ਇਹ ਗੁਰੂ ਗੋਬਿੰਦ ਸਿੰਘ ਦੇ ਸਿੱਖ ਨਹੀਂ ਹੈਗੇ ਜੇ ਇਹ ਗੁਰੂ ਦੇ ਸਿੱਖ ਹੁੰਦੇ ਮੈਂ ਇਹਨਾਂ ਦੇ ਘਰ ਨਹੀਂ ਸੀ ਹੁਣ ਇਹਨਾਂ ਨੂੰ ਪੁੱਛੋ ਇਹ ਵੀਰਵਾਰ ਮੇਰਾ ਚਿਰਾਗ ਵੀ ਕਰਦੇ ਨੇ ਲੜਕੀ ਮੇਰਾ ਪ੍ਰਸ਼ਾਦ ਵੀ ਖਾਂਦੀ ਆ ਕਹਿੰਦਾ ਮੈਂ ਉਹਨਾਂ ਵੱਲ ਵੇਖਿਆ ਕਹਿੰਦਾ ਮੇਰੇ ਵੱਡੇ ਸਾਲੇ ਨੇ ਵੀ ਛੋਟੇ ਨੇ ਵੀ ਅੱਖਾਂ ਨਹੀਂ ਮੀਆਂ ਕਰ ਲਈ ਕਹਿੰਦਾ ਮੈਂ ਫਿਰ ਲੜਕੀ ਨੂੰ ਵਿੱਚੋਂ ਝੰਡੋੜ ਕੇ ਕਹੇ ਵੀ ਘਰ ਤੈਨੂੰ ਛੱਡ ਕੇ ਜਾਣਾ ਪੈਣਾ ਉਹ ਕਹਿੰਦੇ ਜਦ ਤੱਕ ਇਹ ਲੜਕੀ ਮਰਦੀ ਨਹੀਂ ਮੈਂ ਨਹੀਂ ਇਹਨੂੰ ਛੱਡ ਸਕਦਾ ਜਾਂ ਫਿਰ ਇਹਨਾਂ ਨੂੰ ਕਹੋ ਆਪਣੇ ਘਰ ਵਿੱਚ ਮੇਰੀ ਜਗ੍ਹਾ ਬਣਾਉਣ ਮੇਰਾ ਪੱਕਾ ਚਿਰਾਗ ਘਰ ਵਿੱਚ ਲਾ ਕਹਿੰਦਾ ਮੈਂ ਕਈ ਨਹੀਂ ਚਿਰਾਗ ਨਹੀਂ ਲਾਉਣਾ ਨਾ ਇਹਨਾਂ ਨੇ ਜਗ੍ਹਾ ਬਣਾਉਣੀ। ਜਦੋਂ ਕਹਿੰਦਾ ਮੈਂ ਚੁਬਈਸ ਦਾ ਪਾਠ ਫਿਰ ਸ਼ੁਰੂ ਕੀਤਾ ਨਾ ਉਹਨੂੰ ਬਾਹਰ ਤੋਂ ਫੜਿਆ ਫੜਿਆ ਤਾਂ ਲੜਕੀ ਬੇਹੋਸ਼ ਹੋ ਗਈ। ਉਹ ਚੀਜ਼ ਚਲੀ ਗਈ ਵਿੱਚੋਂ। ਫਿਰ ਕਹਿੰਦਾ ਮੈਂ ਘਰ ਵਾਲਿਆਂ ਨੂੰ ਕਿਹਾ ਵੀ ਤੁਹਾਡੇ ਲਈ ਬਹੁਤ ਮਾੜੀ ਗੱਲ ਹੈ। ਤੁਸੀਂ ਅੰਮ੍ਰਿਤਧਾਰੀ ਹੋ, ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹੋ, ਤੁਸੀਂ ਪ੍ਰਕਾਸ਼ ਕੀਤਾ ਸਹਿਜ ਪਾਠ। ਤੁਸੀਂ ਕਿਸੇ ਪੀਰ ਬਾਬੇ ਦਾ ਚਿਰਾਗ ਕਰਦੇ ਹੋ? ਤੁਸੀਂ ਪ੍ਰਸ਼ਾਦ ਖੰਦੇ ਹੋ ਵੀਰਵਾਰ ਜਾ ਕੇ ਕਹਿੰਦਾ ਕਹਿੰਦੇ ਜੀ ਕੀ ਕਰੀਏ ਪਹਿਲਾਂ ਕਰਦੇ ਸੀ ਬਜ਼ੁਰਗ ਅਸੀਂ ਵੀ ਕਰਦੇ ਆਂ ਕਹਿੰਦਾ ਮੈਂ ਉਹਨੂੰ ਕਹਿੰਦਾ ਇੱਕ ਪਾਸੇ ਹੋ ਜਾ ਜੋ ਤਾਂ ਮੈਂ ਚਲੇ ਜੰਨਾ ਤੁਸੀਂ ਜਾਣੋ ਤੇ ਉਹ ਬਾਬਾ ਜਾਣੇ ਤੇ ਜੇ ਤੁਸੀਂ ਬਚਾਅ ਕਰਨੇ ਫਿਰ ਮੇਰਾ ਕਹਿਣਾ ਮੰਨਣਾ ਪੈਣਾ ਉਹ ਕਹਿੰਦਾ ਪਰ ਉਹਨਿਆਂ ਦੱਸ ਤੂੰ ਕੀ ਕਰਨਾ ਉਹ ਕਹਿੰਦਾ ਮੈਂ ਕਿਹਾ ਸਾਰੇ ਜਣੇ ਕੇਸੀ ਇਸ਼ਨਾਨ ਕਰੋ ਕੇਸੀ ਇਸ਼ਨਾਨ ਕਰਾਇਆ ਉਹ ਲੜਕੀ ਨੂੰ ਨਾਲ ਗੱਡੀ 'ਚ ਬਿਠਾ ਕੇ ਦੰਮ ਆਪਣੇ ਛੋਟੇ ਤੇ ਵੱਡੇ ਸਾਲੇ ਨੂੰ ਤੇ ਆਪਣੀ ਮਾਂ ਨੂੰ ਉਹਨੂੰ ਸਾਲੀ ਨੂੰ ਨਾਲ ਲੈ ਕੇ ਸਾਲੇ ਹਰ ਨੂੰ ਉਹ ਕਹਿੰਦਾ ਮੈਂ ਸੰਗਰੂਰ ਤੋਂ ਅੱਧੀ ਰਾਤ ਨੂੰ 12 ਵਜੇ ਅਨੰਪੁਰ ਸਾਹਿਬ ਨੂੰ ਤੁਰ ਪਿਆ ਜਦੋਂ ਅਨੰਪੁਰ ਸਾਹਿਬ ਨੂੰ ਤੁਰ ਪਿਆ ਰਸਤੇ ਵਿੱਚ ਆਉਂਦਿਆਂ ਕਹਿੰਦਾ ਜਦੋਂ ਅਸੀਂ ਪਟਿਆਲੇ ਵਾਲਾ ਰੋਡ ਤੇ ਰਸਤੇ ਵਿੱਚ ਆਏ ਕੋਈ ਹਵਾ ਨਹੀਂ ਕੋਈ ਨੇਹਰੀ ਨਹੀਂ ਕੋਈ ਚੱਕਰ ਨਹੀਂ ਕੋਈ ਮੀਂਹ ਨਹੀਂ ਟਾਣਾ ਟੁੱਟ ਕੇ ਕਿਕਰ ਦਾ ਮੋੜੇ ਡਿੱਗ ਪਿਆ ਕਹਿੰਦਾ ਫਿਰ ਅਸੀਂ ਗੱਡੀ ਰੋਕੀ ਉਹ ਟਾਣਾ ਪਰੇ ਕੀਤਾ बस ਕਹਿੰਦਾ ਫਿਰ ਸੰਗਰੂਰ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਮੇਰਾ ਜਾਪ ਸਾਬ ਤੇ ਤੱਪਰ ਸਾ ਸਵੇਏ ਜਾਪ ਸਾਬ ਤੱਪਰ ਸਾ ਸਵੇਏ ਜਾਪ ਸਾਬ ਨਹੀਂ ਬੰਦ ਕੀਤਾ ਬਾਣੀ ਪੜਦਿਆਂ ਪੜਦਿਆਂ ਅਨੰਦਪੁਰ ਸਭ ਲੈ ਆਂਦਾ ਇੱਥੇ ਉਹਨਾਂ ਨੂੰ ਸਵੇਰੇ ਇਸ਼ਨਾਨ ਕਰਾ ਕੇ ਦੇਖ ਕਰਾਈ ਦੁਪਹਿਰੇ 12 ਵਜੇ ਅੰਮ੍ਰਿਤ ਸੰਚਾਰ ਹੋਇਆ ਸਾਰੇ ਪਰਿਵਾਰ ਨੂੰ ਅੰਮ੍ਰਿਤ ਹਾਲ ਵਿੱਚ ਬਾੜਿਆ ਪੰਜਾਂ ਪਿਆਰਿਆਂ ਅੱਗੇ ਭੁੱਲ ਬਖਸ਼ਾ ਕੇ ਅੰਮ੍ਰਿਤ ਛਕਾਇਆ ਤੇ ਸਾ ਸੰਗਤ ਉਹ ਦਿਨ ਹੱਦ ਪਰਤ ਕੇ ਅੱਜ ਦਿਨ ਆਉਂਦਾ ਹੈ ਅੱਜੋ ਬੱਚੀ ਵਿਆਹੀ ਨੂੰ ਵੀ ਨੋਂ 10 ਸਾਲ ਹੋ ਗਏ ਤਿੰਨ ਬੱਚੇ ਨੇ ਆਪਣੇ ਘਰ ਸੁਖੀ ਵਸਦੀ ਹੈ ਕਹਿਣ ਤੋਂ ਭਾਵ ਇਹ ਹੈ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ ਕਲਗੀਧਰ ਪਾਤਸ਼ਾਹ ਸਾਨੂੰ ਲਿਖ ਕੇ ਐਗਰੀਮੈਂਟ ਕਰ ਗਏ ਕਿ ਜਬ ਲਗ ਖਾਲਸਾ ਰੇ ਨਿਆਰਾ ਤਬ ਲਗ ਤੇਜ ਦੇਉ ਮੈਂ ਸਾਰਾ ਤੇ ਨਾਲ ਕਿਹਾ ਜਬੇ ਗਹਿ ਬਪਰਨ ਕੀ ਰੀਤ ਮਹਿ ਨਾ ਕਰੂੰ ਇਨਕੀ ਪਰਦੀਦਾ ਭਾਈ ਕਿਸੇ ਹੋਰ ਰੀਤ ਵਿੱਚ ਨਾ ਪੈਜੋ ਫਿਰ ਗੁਰੂ ਨੇ ਤੁਹਾਡੇ ਨਾਲ ਨਹੀਂ ਰਹਿਣਾ ਜੇ ਚਾਹੁੰਦੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਰਹਿਣ ਫਿਰ ਉੱਤੇ ਵਿਸ਼ਵਾਸ ਰੱਖਣਾ ਰੋਜ਼ ਵਿਸ਼ਵਾਸ ਨਾਲ ਪੜਿਓ ਚਤਰ ਚੱਕਰ ਵਰਤੀ ਚਤਰ ਚੱਕਰ ਭੁਗਤੇ ਸੁਜੰਮੰ ਸੁਬੰ ਸਰਬਦਾ ਸਰਬਜੁਗ ਤੇ ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਦੇ ਪੁੱਤੇ ਕਿਹੜੀ ਚੀਜ਼ ਹੈ ਜਿਹੜੀ ਗੁਰੂ ਕੋਲੋਂ ਨਹੀਂ ਮਿਲਦੀ ਬਸ ਲੋੜ ਵਿਸ਼ਵਾਸ ਦੀ